ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਪਹਿਲਾਂ ਚੱਲਦੇ ਆਂ ਬਾਈ ਆਪਾਂ ਖੰਨੇ ਨੂੰ, ਗੱਡੀ ਦੀ ਗ੍ਰਿਲ ਚੇਂਜ ਕਰਾਉਣੀ ਹੈ ਤੇ ਟਾਇਰ ਟੂਰ ਚੇਂਜ ਕਰਾਉਣੇ ਆ, ਠੀਕ ਆ। ਉਹਦੇ ਬਾਅਦ ਆ ਕੇ ਕਬੂਤਰ ਦੇਖਦੇ ਆ। ਲਓ ਵੀ ਮਿੱਤਰੋ, ਪਹੁੰਚ ਗਏ ਖੰਨੇ।
ਕਰਦੀ ਨੰਗੀ।
ਮੀਂਹ ਬਹੁਤ ਆਇਆ ਹੋਇਆ, ਉਰੇ ਪੈ ਰਿਹਾ, ਪਿੰਡ ਹੈ ਨਹੀਂਗਾ। ਤੇ ਆਪਾਂ ਕਰਾਉਣ ਲੱਗੇ ਆ ਇਹਦੀ ਗ੍ਰਿਲ ਚੇਂਜ। ਆ ਉਹ ਪਵਾ ਦੇਣੀ ਆ ਰੈਂਗਲਰ ਵਾਲੀ ਤੇ ਆ ਨਾਲ ਦੀ ਖਿਲਾ ਦੇਣੀ ਹੈ। ਹਾਂ ਜੱਸੇ, ਠੀਕ ਆ। ਤੇ ਪਵਾ ਪਵਾਉਣੇ, ਚਲੋ ਪਵਾਉਣ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਫਿਰ।
ਆਉਂਦੀ ਭੈਣ ਦੀ ਲੰਦੀ।
ਹੋ ਗਈ ਹੋ ਗਈ ਰੋਡੀ ਰੋਡੀ ਜੀ। ਲੋ ਜੀ ਮਿੱਤਰੋ, ਗ੍ਰਿਲ ਹੋ ਗਈ ਫਿੱਟ। ਨੰਬਰ ਇਹਦਾ ਚੇਂਜ ਕਰਾਉਣਾ ਵੀਹ ਕੁ ਦਿਨ ਤੱਕ। ਗ੍ਰਿਲ ਕਰਾ ਕੇ ਓਕੇ ਬਾਈ, ਤੁਰ ਪਏ ਆਪਾਂ ਘਰ ਨੂੰ। ਮਾੜੇ ਜਿਹੇ ਟਾਇਰ ਪਤਾ ਕਰਨੇ ਆਪਾਂ ਨੇ ਆਫ ਰੋਡਿੰਗ ਵਾਲੇ। ਤੇ ਮੌਸਮ ਬਾਹਲਾ ਗੰਦਾ ਹੋਇਆ ਹੋਇਆ ਬਾਈ। ਘਰ ਜਾ ਕੇ ਦੇਖਦੇ ਆ ਕਿਤੇ ਕਬੂਤਰਾਂ ਦਾ ਨਾਂ ਸੇ ਨਾ ਵੱਜਿਆ ਹੋਵੇ।
ਕੋਈ ਸਮਝਾਓ ਰੱਬ ਨੂੰ, ਕੋਈ ਸਮਝਾਓ ਰੱਬ ਨੂੰ, ਸਮਝਾਓ ਕੋਈ।
ਹੈ ਹਾਂ, ਰੱਬ ਨੂੰ, ਹਾਂ ਰੱਬ ਨੂੰ ਸਮਝਾਉਣਾ ਚਾਹੀਦਾ ਭਾਈ, ਸਾਉਣ ਮਹੀਨਾ ਲੰਘ ਗਿਆ। ਹਾਂ, ਭਾਦੋਂ ਚ ਫਿਰਦਾ ਤੂੰ। ਤੇ ਜੱਸੇ ਨਹੀਂ ਬੈਠੇ ਆ ਕਾਇਮ। ਤੇ ਆਪਣੇ ਪਿੰਡ ਬਾਜੀ ਵੀ ਰੱਖੀ ਹੋਈ ਸੀ ਅੱਠ ਤਰੀਕ ਦੀ, ਹੈ ਨਾ, ਆਹੀ ਅੱਠ ਤਰੀਕ ਦੀ। ਪਤਾ ਨਹੀਂ ਹੁਣ ਕੈਂਸਲ ਹੋਊ, ਪਤਾ ਨਹੀਂ ਕਿਆ ਚੱਕਰ, ਬਾਕੀ ਪਤਾ ਲੱਗੂ ਹੁਣ।
ਇੱਥੇ ਦੀ ਅੱਠ।
ਚੱਲਦੇ ਆ ਚਲੋ। ਨਾਲ ਲੱਗਦੇ ਹੀ ਪਹੁੰਚ ਗਏ ਬਾਈ ਆਫ ਰੋਡਿੰਗ ਵਾਲੇ ਅਲਾਏ ਪਵਾਉਣ। ਤੇ ਆਹ ਡਰਾਈਵਰ ਖਾਤਰ ਦੋ ਹੀ ਗੱਡੀਆਂ ਲੈ ਆਏ ਤੇ ਉਹ ਖੜੀਆਂ।
ਲਓ ਵੀ ਮਿੱਤਰੋ, ਟਾਈਮ ਮੈਂ ਕਹਿੰਦਾ ਸਾਢੇ ਕੁ ਪੰਜ ਹੋਏ ਨੇ। ਭਾਊ ਸਿੰਘ ਧਾਰ ਚੋ ਰਿਹਾ ਹਾਲੇ। ਕਬੂਤਰ ਸਾਰੇ ਹੀ ਬਾਹਰ ਨਿਕਲੇ ਫਿਰਦੇ ਆ, ਰਾਤ ਵਾਲੇ ਦਾਣੇ ਦੂਣੇ ਖਾਈ ਫਿਰਦੇ ਨੇ। ਤੇ ਇੱਕ ਦੋ ਕੰਮ ਕਰਨੇ ਅੱਜ ਆਪਾਂ ਨੇ, ਕਬੂਤਰਾਂ ਦੇ ਵੀ ਕੰਮ ਕਰਨੇ ਆ। ਉਹ ਤੋਂ ਪਹਿਲਾਂ ਐਤਵਾਰ ਅੱਜ ਬਾਬਾ ਜੀ ਦੇ ਮੱਥਾ ਟੇਕਣ ਜਾਣਾ। ਹਾਂ ਵੀ ਭਾਊ, ਠੀਕ ਆ?
ਪਹੁੰਚ ਗਏ ਵੀ ਬਾਬਾ ਜੀ ਦੇ, ਟੇਕੀਏ ਮੱਥਾ ਹੁਣ ਉਰੇ। ਮੱਥਾ ਟੇਕ ਲਿਆ ਵੀ, ਹੁਣ ਚੱਲੇ ਆਪਾਂ ਘਰ ਨੂੰ। ਘਰੇ ਜਾ ਕੇ ਕਬੂਤਰ ਕਬਾਤਰ ਉਡਾਈਏ ਤੇ ਫੇਰ ਦੇਖਦੇ ਹਾਂ। ਚਲੋ ਵੀ ਆਹ ਬਹੁਤ ਸਿਸਟਮ ਔਖਾ ਹੈ ਇਹ ਚ। ਲਓ ਵੀ ਘਰ ਪਹੁੰਚ ਗਏ ਆਪਾਂ, ਤੁਹਾਨੂੰ ਅਲਾਏ ਵੀ ਦਿਖਾਏ ਦਿੰਨੇ ਆ ਫਿਰ ਹੁਣ। ਦੱਸਿਓ ਫਿਰ ਕਿਵੇਂ ਆ ਗੱਲਬਾਤ, ਓਕੇ ਰਿਪੋਰਟ ਹੈ ਆਫ ਰੋਡਿੰਗ ਵਾਲੇ ਪਵਾ ਕੇ। ਚਲੋ ਫਿਰ ਹੁਣ ਕੰਮ ਕਾਰ ਦੇਖੀਏ ਕੋਈ। ਹੁਣ ਅਸੀਂ ਆ ਗਏ ਬਾਈ ਵੀ ਪਿੰਡ ਬਾਬਾ ਮੁਕਤ ਰਾਮ ਜੀ ਦੇ ਮੱਥਾ ਟੇਕਣ। ਤੇ ਬਾਈ ਕਬੂਤਰਬਾਜੀ ਅੱਜ ਪਿੰਡ ਸੱਚ ਜ਼ਿਆਦੇ ਨਹੀਂ ਤਾਂ ਮੇਰੇ ਤਾਂ ਦੇਖੋ ਕਬੂਤਰ, ਬਾਅਦ ਚੋਂ ਬਾਕੀ ਦੱਸਦਾ ਤੁਹਾਨੂੰ। ਅਸੀਂ ਪਹੁੰਚ ਗਏ ਵੀ ਘਰੇ ਤੇ ਜੱਸੂ ਹੁਣ ਜਾਊਗਾ ਤਾਰੂ ਵੀਰੇ ਉਹਨਾਂ ਕੋਲ, ਬਾਜੀ ਕਰਾਈ ਹੈ, ਪੂਰੀ ਅਪਡੇਟ ਦਿੰਦਾ ਤੁਹਾਨੂੰ।
ਪਹੁੰਚ ਗਏ ਹੁਣ ਆਪਾਂ ਬਾਜੀ ਤੇ। ਪੈਂਤੀ ਕਬੂਤਰ ਛੁੱਟੇ ਨੇ, ਆਹ ਪੜ੍ਹ ਲਓ ਤੁਸੀਂ। ਤੇ ਬਾਕੀ ਤੁਹਾਨੂੰ ਬਾਹਰ ਦਿਖਾਉਂਦੇ ਆ, ਕਬੂਤਰ ਫੁੱਲ ਉੜਦੇ ਨੇ।
ਕਰਕੇ ਇਹਦੇ ਵਿੱਚ ਤਾਂ ਪਤਾ ਲੱਗਣਾ ਵੀ ਕਿਹੜੇ ਆਏ ਸ਼ਾਮ ਨੂੰ, ਕਿਹੜੇ ਨਹੀਂ ਆਉਂਦੇ, ਕਿਹਦੇ ਨੇ।
ਹੁਣ ਦੇਖਣ ਲੱਗੇ ਹੋਏ ਇੱਧਰ ਤਾਰੂ ਵੀਰੇ ਵਾਲੇ ਬਚੇ। ਬਾਕੀ ਦੋ ਖੁੱਡੇ, ਇੱਕ ਖੁੱਡਾ ਇੱਧਰ ਹੈ, ਡੋਲੀ ਉੱਧਰ ਪਈ ਹੈ। ਕਬੂਤਰ ਬਹੁਤ ਉੱਡਦੇ ਨੇ, ਸੂਰਜ ਬਹੁਤ ਪੈਂਦਾ ਅੱਖਾਂ 'ਚ।
ਐਂ ਹੀ ਦੇਖ ਬਣਾ ਕੇ।
ਹਾਂ, ਕਿੰਨੇ ਫਿਰਦੇ।
ਆ ਫੜੀ ਲੱਗੀ ਕਰਨ ਡੰਡਾ, ਆਪਣੇ ਡੰਡਾ ਨਹੀਂ ਹੈਗਾ ਉੱਕਣਾ ਪਰ।
ਇਹ ਹੋਰ ਆ।
ਅੱਛਾ।
ਇੱਕ ਉਹਦੇ ਉਹਦੇ ਥੱਲੇ ਜਾਂਦੀ, ਉਹ ਥੱਲੇ।
ਇਹਦੇ ਮਾਰਾ।
ਇੱਧਰਲੇ ਖੁੱਡੇ 'ਚ ਬੜੇ ਕਬੂਤਰ ਨੇ, ਵਿੱਚ ਬਚੇ ਵੀ ਨੇ, ਦੋ ਬਚੇ ਆ ਨੇ। ਆ ਬਚਾ ਮੇਰੇ ਮਾਚੂ ਰਹਿ ਗਿਆ ਇੱਕ।
ਹਾਂ, ਇੱਕ ਮੌਜੂ ਰਹਿ ਗਿਆ ਰਾਤ।
ਆਪਣੇ ਵੀ ਇੱਕ ਨੇ ਦੋ ਹੈਗੇ ਨੇ ਉੱਧਰ। ਆਹ ਰੰਗ ਵਾਲਾ ਕਬੂਤਰ ਫਿਰਦਾ।
ਹੁਣ ਬੱਚੇ ਕੱਢੇ ਇਹਦੇ।
ਇਹਦੇ ਹੀ ਬੱਚੇ ਕੱਢੇ ਨੇ।
ਹਾਂ, ਪਲ ਗਏ ਹੁਣ ਤਾਂ ਇਹਦੇ ਬੱਚੇ ਖਾਸੇ ਪਲ ਗਏ।
ਇੱਕ ਹੋਰ ਤਾਂ ਮੈਂ ਕਹਿੰਦਾ ਰੰਗ ਵਾਲਾ ਕਿ ਇੱਕ ਉਹਦਾ।
ਉਹ ਬੈਠੇ ਪਰੇ ਬੜੀ ਕਬੂਤਰੀ। ਉਹ ਉਹ ਉਹਦੇ ਗਰਦਨ ਟੇਢੀ ਕਰਦੀ ਪਰੇ ਥੱਲੇ।
ਉਹ ਜਰਦੀ ਕਾਲੀ ਨੋਕ ਦੀ।
ਇੱਟ ਤੇ ਇੱਟ ਤੇ ਬੈਠੇ ਜਿਹੜੀ।
ਹੂੰ, ਹਾਂ ਉਹ ਸੀ।
ਹਾਂ।
ਠੀਕ ਆ। ਉਹ ਹੂੰ ਹੂੰ
ਅੱਠ ਨੌ ਸਾਲ ਹੋ ਗਏ ਉਹਨੂੰ ਬਿਮਾਰੀ ਪਈ ਨੂੰ, ਹੁਣ ਲੋਟ ਹੋਈ ਆ ਮਾੜੀ ਜੀ।
ਆ ਬਚੇ ਨੇ ਨਾ ਸੌਖੇ ਜਿਹੇ।
ਹੂੰ।
ਉਹ ਬੱਚਾ ਦੇਖੋ ਕਿੰਨਾ ਸੋਹਣਾ।
ਬੱਚੇ ਹੀ ਨੇ ਤਿੰਨੇ।
ਕਿੰਨੇ ਬੱਚੇ ਨੇ ਨਾ ਲਾਈਨ 'ਚ ਬੈਠੇ।
ਤਿੰਨੇ ਬੱਚੇ ਬੈਠੇ ਹਾਂ।
ਔਰ ਡੱਬੇ ਨਹੀਂ ਬੱਚੇ ਕੱਢੇ ਹੋਏ ਨੇ ਵੀਰੇ ਉਧਰ?
ਡੱਬੀ ਨੇ ਅੰਡੇ ਧਰੇ ਆ।
ਅੱਛਾ, ਅੰਡੇ ਧਰੇ ਹੋਏ ਨੇ, ਠੀਕ। ਅੱਖ ਦੇਖੋ ਤੁਸੀਂ ਬੱਚੇ ਦੀ, ਇਹਦੇ ਪਿਓ ਦੀ ਵੀ ਅੱਖ ਹੈ ਜੀ। ਉਹ ਲੈ ਛੱਡ ਦੇ ਇਹਨੂੰ ਵਿੱਚ।
ਉਹ ਲੈ ਗਿਆ ਮੈਂ।
ਨੀਲਿਆਂ ਦਾ ਵੀ ਜੁੱਟ ਫਿਰਦਾ ਇੱਥੇ, ਮੈਂ ਦਿਖਾਉਣਾ ਤੁਹਾਨੂੰ। ਦੋ ਨੀਲੇ ਛੁੱਟੇ ਨੇ। ਇਹਦੇ ਪਿਓ ਦੀ ਵੀ ਅੱਖ ਹੈ ਜੀ ਉਹ, ਦੇਖੋ। ਖੜਾ ਲਾ। ਨੀਲੇ ਦਿਖਾਉਣਾ ਤੁਹਾਨੂੰ ਫਿਰਦੇ ਮੈਂ। ਆਹ ਕੋਟਲੇ ਹੀ ਲੰਘ ਗਿਆ। ਨੀਲੇ ਆਈ ਨਹੀਂ ਮੁੜ ਕੇ ਉਧਰੋਂ। ਇਹ ਆਹ ਜੁੱਟ 'ਚ ਹੋਣਗੇ। ਨਹੀਂ, ਇੱਧਰ ਵੀ ਨਹੀਂ ਹੈਗੇ। ਆਓ ਫਿਰਦੇ ਨੇ ਉੱਪਰ। ਇਹ ਆਹ ਜੁੱਟ 'ਚ ਦੋਹੇ ਨੀਲੇ ਇਕੱਠੇ ਜਾਂਦੇ ਨੇ, ਵਿਚਾਲੇ ਜਾ ਰਹੇ। ਆਹ ਦੋ ਜਾਂਦੇ ਨੇ ਜਿਹੜੇ ਇਕੱਠੇ, ਨੀਲੇ ਨੇ ਦੋਹੇ।
ਟੋਟਲ ਛੁੱਟੇ ਆ ਬਾਈ ਪੈਂਤੀ ਕਬੂਤਰ, ਪੈਂਤੀ ਕਬੂਤਰ ਛੁੱਟੇ ਆ ਤੇ ਦੂਸਰ ਹੋਊਗੀ ਬਾਜੀ। ਪਹਿਲੇ ਨੂੰ ਫਰਾਟਾ ਪੱਖਾ ਬਾਰਾਂ ਸੌ ਐਂਟਰੀ, ਦੂਜੇ ਨੂੰ ਕੱਪ ਹੈ, ਤੀਜੇ ਨੂੰ ਵੱਡਾ ਕੱਪ ਹੈ। ਠੀਕ ਹੈ, ਮੱਥਾ ਟੇਕ ਕੇ ਬਾਜੀ ਦਿਖਾ ਕੇ ਤੁਹਾਨੂੰ ਪਹੁੰਚ ਗਏ ਘਰ। ਹੁਣ ਕਬੂਤਰਾਂ ਦੇ ਮਾਰ ਲਈਏ ਨਿਗਾਹ। ਜੱਸੇ, ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾ ਦੇ। ਕਬੂਤਰ ਆ ਦੇਖੋ ਸਾਰੇ ਉੱਡਦੇ ਆ, ਉੱਡ ਰਹੇ ਆ ਸਾਰੇ। ਮੌਸਮ ਠੰਡਾ ਹੈ, ਉੱਪਰੇ ਰਹਿ ਜਾਣੇ ਅੱਧੇ ਤਾਂ ਨਾ। ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾ।
ਆ ਬਚਾ ਹੀ ਬਚਦਾ ਲੱਗਦਾ ਨਹੀਂ।
ਹੋਰ ਕਿਆ ਯਾਰ, ਇਹਨੂੰ ਹੁਣ ਕਿੰਨੀਆਂ ਦਵਾਈਆਂ, ਕਿੰਨਾ ਚੋਗਾ ਦੇ ਲਿਆ। ਅਸਲ ਗੱਲ ਨਾ ਇਹ ਜਾਣ ਕੇ ਉੱਥੇ ਬੈਠਾ ਰਹਿੰਦਾ ਇਕੱਲਾ ਹੀ, ਸਾਰੇ ਕਬੂਤਰ ਅੰਦਰ ਹੁੰਨੇ ਐਵੇਂ ਜੇ ਆਪ ਇੱਥੇ ਆ ਕੇ ਬਹਿ ਜਾਂਦਾ।
ਹਾਂ।
ਚੱਲ ਨਵੇੜਾ ਬਲੌਗ ਪਾਉਣਾ ਹੈ ਬਾਈ, ਕਾਲੀ ਕਾਲੀ ਚ ਬਸ ਬਾਜੀ ਵਾਲਾ ਬਣਾ ਲਿਆ, ਵਿੱਚ ਦੂਸਰਾ ਵਾਲਾ ਐ ਚੰਗੀ ਤਰ੍ਹਾਂ ਬਣਾਵਾਂਗੇ ਫਿਰ, ਠੀਕ ਆ। ਤੇ ਆਹ ਫਿਰ ਇੱਥੇ ਨਵੇੜ ਦਾਂਗੇ ਬਲੌਗ ਆਪਾਂ। ਇੱਧਰਲੇ ਕਬੂਤਰਾਂ ਤੇ ਮਾਰ ਲਈਏ ਨਿਗਾਹ। ਹਾਂ ਨਰਵੈ ਸਿੰਘ, ਹਾਂ ਬਾਜੀ ਚੱਲਦੀ ਹੈ, ਮੌਸਮ ਠੰਡਾ ਹੈ, ਬਾਜੀ ਦਾ ਕੀ ਫਾਇਦਾ ਯਾਰ, ਕਿਉਂਕਿ ਮੀਂਹ ਦਾ ਭਰੋਸਾ ਨਹੀਂ ਨਾ ਬਾਊ। ਲਓ ਮਿੱਤਰੋ, ਇਹਦੇ ਖਾਨੇ ਖੂਨੇ ਚ ਚੱਕਣੇ ਆਪਾਂ ਨੇ ਪਾਊ, ਪਰ ਖਾਨੇ ਚੱਕ ਨਹੀਂ ਸਕਦੇ ਆ, ਆਂਡੇ ਧਰੀ ਬੈਠੀ ਉੱਪਰ। ਇਹ ਵੀ ਗੱਲ ਆਪਣੇ ਬੱਚੇ ਕੱਢ ਲਏ ਲੱਗਦੇ ਆ ਮੈਨੂੰ। ਚਲੋ ਕੋਈ ਨਹੀਂ, ਦੇਖਦੇ ਆ। ਇਹਦੇ ਬੱਚਾ ਦੇਖੀਏ ਕਿੱਡੇ ਕਿੱਡੇ ਹੋ ਗਏ, ਕਿੱਥੇ ਗਏ ਹੈਂ? ਹਾਂ ਉਹ ਹੈਗੇ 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 ਕੈਮ ਨੇ। ਪਾਣੀ ਚੇਂਜ ਕਰ ਦਈਏ ਇਹਦਾ, ਸਾਫ਼ ਹੈ ਪਾਣੀ ਪਰ ਚੇਂਜ ਕਰਨਾ ਆਪਾਂ। ਉਹ 'ਚ ਸਰੋਂ ਪਾ ਦੇਣੀ ਅੱਜ, ਕਣਕ ਨਹੀਂ ਪਾਉਣੀ। ਇਹਨੂੰ ਲਾ ਦਿੰਨੇ ਆ। ਤੇ ਜਸੇ ਇੱਧਰ ਪਾ ਵੀ ਦੇ ਦਾਣੇ ਦੂਣੇ, ਦਾਣੇ ਹੈ ਨਹੀਂ ਤੇ ਸਟੋਰ 'ਚ ਰੱਖੇ ਹੋਏ ਤੇ। ਲਓ ਵੀ ਇਹਨਾਂ ਨੂੰ ਕੱਲੀ ਸਰੋਂ ਪਾਉਣੀ ਹੈ। ਚੱਕੋ ਵੀ ਮਿੱਤਰੋ, ਪਾਣੀ ਕਰਤਾ ਚੇਂਜ, ਟਰੇ ਲੈਨੇ ਆਪਾਂ ਕੱਢ, ਠੀਕ ਹੈ। ਡੋਲਦੀ ਇੱਥੇ ਦਾਣੇ ਸਾਫ਼ ਕਰਕੇ ਪਾਉਣੇ ਆ। ਲਓ ਵੀ ਇਹਨਾਂ ਨੂੰ ਵੀ ਦਾਣੇ ਪਾ ਰਹੇ ਆ, ਟਰੇਆਂ 'ਚ ਪਾ ਦੇਣੇ ਨੇ। ਸਰੋਂ ਹੀ ਪਾਉਣੀ ਇਸੇ,
ਹਾਂ ਜੀ, ਥੋੜੀ ਥੋੜੀ ਪਾ ਦਿੰਦੇ ਹਾਂ, ਇੱਕ ਟਰੇ ਪਾਤੀ।
ਥੋੜ੍ਹੀ ਥੋੜ੍ਹੀ ਪਾ ਦੀ ਸਰੋਂ ਹੈ। ਆ ਵੀ ਪਾ ਦੇ ਆ, ਰੱਜ ਲੈਣਗੇ। ਤੇ ਬੱਚੇ ਉੱਪਰ ਲਿਜਾਣੇ ਵਾਲੇ ਵੀ ਹੈਗੇ ਇੱਕ ਦੋ
ਹੈਗੇ ਨਹੀਂ ਦੋ ਤਿੰਨ।
ਉੱਪਰਲਿਆਂ ਨੂੰ ਯਾਰ ਆਪਾਂ ਜਾਲ 'ਚ ਬਿਠਾਏ ਨਹੀਂ ਹੁੰਦਾ ਜੱਸੇ।
ਹਾਂ ਜੀ।
ਤਿੰਨ ਤਾਂ ਲੱਗ ਗਏ, ਤਿੰਨ ਰਹਿ ਗਏ ਹੋਰ ਹਨਾ।
ਹਾਂ।
ਕੋਈ ਨਹੀਂ ਚੱਲ ਲਾਉਨੇ ਆਪਾਂ। ਅਸਲ ਗੱਲ ਤਾਂ ਖੁੱਡਿਆਂ ਦੀ ਸੈਟਿੰਗ ਕਰਨੇ ਵਾਲੀ ਨਾ ਇਹਨਾਂ ਦੀ, ਉੱਪਰ ਵਾਲੇ ਤਾਂ ਸੈੱਟ ਨੇ ਪੂਰੇ, ਇਹਦੀ ਸੈਟਿੰਗ ਮੈਨੂੰ ਬਹੁਤ ਗੰਦਾ ਲੱਗਣ ਲੱਗ ਗਿਆ ਖੁੱਡਾ, ਕਿਉਂਕਿ ਬਾਛੜ ਗਿਆ ਉਈਓ ਗੰਦ ਮੰਦ ਹੀ ਯਾਰ।
ਹਾਂ।
ਇੱਕ ਨਾ ਜੱਸੇ ਹੁਣ ਇਹਨਾਂ ਨੂੰ ਦਾਣੇ ਚਕਾ ਕੇ ਜਾਂ ਦਾਣੇ ਚੁੱਕ ਲਏ ਜਦੇ ਅੰਦਰ ਬਸ ਕੁੰਡਾ ਲਾ ਦੇਣਾ, ਬਾਹਰ ਨਹੀਂ ਵਾਹਲਾ ਦੇਰ ਫਿਰਨ ਦੇਣੇ, ਚੋਗਾ ਚੁੱਗਾ ਨਹੀਂ ਦਿੰਦੇ ਫਿਰ ਸਹੀ ਇਹ।
ਹਾਂ ਜੀ। ਠੀਕ।
ਪਾ ਦੇ ਪਾ ਦੇ। ਇੱਕ ਡੋਲੀ ਵਾਲਾ ਉਈਓ ਪੰਗਾ ਕਰ ਲਿਆ ਆਪਾਂ ਨੇ ਉਰੇ, ਆ ਛੋਟੇ ਜਿਹੇ ਬੱਚੇ ਡੋਲੀ 'ਚ ਵੜ ਜਾਂਦੇ ਆ। ਲਿਆ ਉਹਨਾਂ ਨੂੰ ਸਰੋਂ ਪਾਇਆ ਮੈਂ।
ਬੱਚੇ ਵਧੀਆ ਪਲਦੇ ਨੇ ਗੋਲੀ।
ਹਾਂ ਚੱਲ ਆਹ ਕਰਦੀ ਬੰਦ
ਪਾਣੀ ਪਾਇਆ ਹੀ ਇਹਨਾਂ ਨੂੰ?
ਪਾਣੀ ਇਹਨਾਂ ਨੂੰ ਪਾ ਦੇ ਤੂੰ, ਇਹਨਾਂ ਨੂੰ ਪਾਤਾ ਮੈਂ। ਭਾਊ ਸਿੰਘ ਲੱਗ ਗਿਆ ਟੋਕਾ ਕਰਨ ਤੇ ਜਾਂਟੀ ਸਿੰਘ ਚਲੇ ਗਿਆ ਬਾਈ ਪਿੰਡ ਨੂੰ।
ਲਓ ਬਈ, ਸਰੋਂ ਪਾ ਦਿੰਨੇ ਆ ਇਹਨਾਂ ਨੂੰ, ਚੋਗਾ ਚੋਗਾ ਦੇ ਲੈਣਗੇ। ਲਓ ਬਈ, ਖਾਓ ਦਾਣੇ। ਓਕੇ ਰਿਪੋਰਟ, ਇਹਨਾਂ ਦਾ ਕੰਮ ਨਿਬੜ ਗਿਆ। ਆਹ ਲਾ ਦਿੰਨੇ ਆ, ਇਹਨੂੰ ਵੀ ਰੱਖ ਦਿੰਨੇ ਆ ਟਿਕਾਣੇ ਹੁਣ। ਤੇ ਜੱਸਾ ਪਾਣੀ ਪੂਣੀ ਲੱਗਿਆ ਚੇਂਜ ਕਰਨ, ਕਰਦੇ ਕਰਦੇ ਬਾਈ। ਤੇ ਇਹਨੂੰ ਇੱਥੇ ਰੱਖ ਦਿੰਨੇ ਆ। ਅੱਜ ਸਾਰੀ ਸਾਫ ਸਫਾਈ ਤੁਸੀਂ ਦੇਖਦੇ ਜਾਇਓ ਕਿਆ ਬਣਦਾ ਅੱਜ। ਅੱਜ ਹੈਗੇ ਆਪਾਂ ਵਿਹਲੇ, ਦਾਣੇ ਦੂਣੇ ਲਾਗੇ ਚੁਗਣ ਤੇ ਕਮੈਂਟ ਵੀ ਬੋਲਣੇ ਨੇ। ਕਮੈਂਟ ਚਲੋ ਬਾਈ ਮੈਂ ਅਗਲੀ ਵੀਡੀਓ 'ਚ ਬੋਲੂੰਗਾ ਪੱਕੇ ਸਾਰਿਆਂ ਦੇ। ਹੁਣ ਇਹਦੇ ਪਰ ਕਮੈਂਟ ਕਰ ਦਿਓ ਅਗਲੀ ਵੀਡੀਓ 'ਚ ਇੱਕ ਪੱਧਰੋਂ ਸਾਰਿਆਂ ਦੇ, ਠੀਕ ਆ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ।